ਉਹ ਸੁੱਤੇ ਭਾਗ ਜਗਾਉਂਦਾ ਨੜੀਆਂ ਵਾਲਾ ਬਾਬਾ ਜੀ, ਉਹ ਸੁੱਤੇ ਭਾਗ ਜਗਾਉਂਦਾ। ਹਟ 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 ਹਟ। ਅਲਖ ਨਿਰੰਜਨ, ਮਹਾਰਾਜ ਭਲਾ ਕਰੇ। ਬੱਚਾ, ਦਿਹਾੜੀ ਲੱਗਾ ਏ?
ਨਹੀਂ ਨਹੀਂ ਬਾਬਾ ਜੀ, ਆਪਣੇ ਮਕਾਨ ਬਣਾਉਂਦੇ ਪਏ ਆ।
ਅਲਖ ਨਿਰੰਜਨ। ਅੱਛਾ ਬੱਚਾ, ਕਿੰਨੇ ਮੰਜ਼ਲੀ ਬਣਾ ਰਿਹਾ ਏ?
ਇਹ ਦੋ ਮੰਜ਼ਲੀ ਬਾਬਾ ਜੀ।
ਅੱਛਾ, ਦੋ ਮੰਜ਼ਲੀ। ਜਾ ਬੱਚਾ, ਬਾਬਿਆਂ ਨੇ ਕਹਿਤਾ ਏ ਤੇਰੇ ਮਕਾਨ ਚਾਰ ਮੰਜ਼ਲੀ ਬਣਨਗੇ।
ਧੰਨ ਭਾਗ ਬਾਬਾ ਜੀ, ਧੰਨ ਭਾਗ, ਧੰਨ ਭਾਗ। ਆਜੋ ਬਾਬਾ ਜੀ, ਅੰਦਰ ਆਜੋ, ਆਜੋ ਆਜੋ।
ਚਲੋ ਚਲੋ ਬੱਚਾ, ਚਲੋ ਚਲੋ। ਰੱਬ ਤੈਨੂੰ ਰਾਜੀ ਰੱਖੇ, ਰੂਹ ਤੇਰੀ ਤਾਜੀ ਰੱਖੇ।
ਆਜੋ ਬਾਬਾ ਜੀ, ਚਾਹ ਪਿਲਾਉਂਦੇ ਤੁਹਾਨੂੰ।
ਆ ਬੱਚਾ, ਚਾਹ ਤੇ ਨਹੀਂ ਪੀਣੀ, ਭੁੱਖ ਲੱਗੀ ਏ, ਜੇ ਕੁਝ ਖਾਣ ਨੂੰ ਮਿਲ ਜਾਏ ਤਾਂ।
ਬੈਠੋ ਬਾਬਾ ਜੀ ਬੈਠੋ, ਕਰਦਾ ਮੈਂ ਖਾਣ ਦਾ ਇੰਤਜ਼ਾਮ।
ਅੱਛਾ ਬੱਚਾ, ਬਹਿ ਜਾਂਦੀ ਆ। ਬੱਚਾ, ਮੰਗਾ ਲੈਣਾ ਸੀ ਕੁਝ ਖਾਣ ਵਾਸਤੇ, ਭੁੱਖ ਲੱਗੀ ਏ।
ਹਾਂ ਬਾਬਾ, ਰੋਟੀ ਖਵਾਂਦਾ ਰੋਟੀ। ਘਰ ਵਾਲੀ ਨੇ ਮੁਰਗਾ ਧਰਿਆ, ਮੁਰਗਾ ਖਾ ਲੈਂਦਾ ਹੁੰਦਾ?
ਮੁਰਗਾ ਇਹ ਕਿਤੇ ਕਿਤੇ ਖਾ ਲਈਦਾ ਬੱਚਾ।
ਅੱਛਾ ਅੱਛਾ, ਬੈਠ ਫਿਰ, ਮੁਰਗਾ ਬਣਦਾ ਪਿਆ। ਉਹ ਬਾਬਾ, ਉਹ ਲੋਹਾਂਡਾ ਚੱਕ ਕੇ ਫੜਾਈ ਮਾੜਾ ਜਿਹਾ।
ਹੈ ਲੋਹਾਂਡਾ, ਚਲੋ।
ਉਹ ਬਾਬਾ।
ਹਾਂ ਬੱਚਾ।
ਉਹ ਇੱਕ ਲੋਹਾਂਡਾ ਮਿਸਤਰੀ ਨੂੰ ਫੜਾ ਦੇ, ਕਾਹਲਾ ਪਿਆ ਆ।
ਲੋਹਾਂਡਾ, ਅੱਛਾ, ਫੜਾ ਦੇਣਾ।
ਭਾਜੀ, ਮਿਸਤਰੀ ਵਾਰ-ਵਾਰ ਇੱਟਾਂ ਮੰਗੀ ਜਾਂਦਾ। ਉਹ ਬਾਬੇ ਨੂੰ ਕਹਿ ਕੇ ਨਾ ਇੱਟਾਂ ਅੰਦਰ ਸਟਾਲਾ।
ਉਹ ਬਾਬਾ, ਇੱਥੇ ਵੀ ਵਿਹਲਾ ਬੈਠਾ ਆ, ਰੋਟੀ ਨੂੰ ਟਾਈਮ ਲੱਗਣਾ, ਮੁਰਗਾ ਬਣਦਾ ਪਿਆ ਹਲੇ, ਜਦ ਤੱਕ ਚਾਰ ਇੱਟਾਂ ਹੀ ਫੜਾ ਦੇ।
ਭਗਤਾ।
ਹਾਂ।
ਆ ਮੁਰਗਾ ਤਿਆਰ ਹੋਇਆ ਨਹੀਂ ਹਜੇ ਤੱਕ?
ਉਹ ਬਾਬਾ, ਦੇਸੀ ਮੁਰਗਾ ਆ, ਰਿੱਝਣ ਨੂੰ ਵੀ ਟਾਈਮ ਲੱਗਦਾ।
ਅੱਛਾ, ਦੇਸੀ ਮੁਰਗਾ ਆ। ਚਲੋ ਲਗਾ ਲਓ ਚਾਰ ਸੀਟੀਆਂ ਵਾਧੂ, ਗਲ ਜਾਂਦਾ।
ਸੁੱਟ ਲਾ ਸੁੱਟ ਲਾ ਇੱਟਾਂ ਚਾਰ ਹੋਰ, ਬਣ ਜਾਣਾ ਬਣ ਜਾਣਾ। ਉਹ ਮੈਂ ਕਿਹਾ ਕਿੱਦਾਂ, ਮੁਰਗਾ ਰਿੱਝ ਗਿਆ? ਅੱਛਾ, ਬਣਦਾ ਪਿਆ। ਲਿਆ ਲਿਆ ਫਿਰ ਹਵੇਲੀ ਲਿਆ।
ਆ ਮਿਸਤਰੀ, ਉਹ ਮਿਸਤਰੀ ਭਗਤਾ, ਮਿੱਟੀ ਵੀ ਵਿਛਾਤੀ, ਮਸਾਲਾ ਵੀ ਫੜਾਤਾ, ਇੱਟਾਂ ਵੀ ਢੋਤੀਆਂ, ਹੁਣ ਪੰਜ ਮਿੰਟ ਬਹਿ ਜਾਵਾਂ।
ਬਹਿਣਾ ਬਹਿਣਾ ਕਾਹਦਾ, ਉੱਪਰ ਆ ਜਾ ਮੇਰੇ ਕੋ।
ਓਏ ਆ ਲਹਾਂਡਾ ਕ ਫੜਾ ਕੇ ਗਾਂ ਬੋਰੇ ਦਾ ਮਾਲ ਲਾ ਲਾ ਹੋਰ।
ਬੋਰੇ ਦਾ ਮਾਲ।
ਉਹ ਕੀ ਹੋਇਆ ਬਾਬਾ, ਕਿੱਧਰ ਚੱਲਾਂ?
ਓਏ ਜਾਓ ਭਰਾਵਾ, ਓਏ ਇੰਨਾ ਕੰਮ ਮੈਂ ਸਾਰੀ ਜ਼ਿੰਦਗੀ 'ਚ ਨਹੀਂ ਕੀਤਾ ਜਿੰਨਾ ਤੁਸੀਂ ਦਿਹਾੜੀ 'ਚ ਕਰਾ ਲਿਆ।
ਉਹ ਹੁਣ ਤਾਂ ਮੁਰਗਾ ਵੀ ਆਉਣ ਲੱਗਾ, ਉਹ ਖਾ ਕੇ ਚੱਲ ਜਾਣਾ ਸੀ।
ਓਏ ਹੁਣ ਤੁਸੀਂ ਭਾਵੇਂ ਬੱਕਰਾ ਮੰਗਾ ਲਓ, ਮੈਂ ਤਾਂ ਵੀ ਨਹੀਂ ਮੁੜਦਾ। ਸਾਲੇ ਦਾ ਹੋਣ ਦਾ ਮੁਰਗਾ ਸਾਲਿਆਂ ਨੇ ਖਰੇ ਮੋਮਬੱਤੀਆਂ ਤੇ ਰੱਖਿਆ।